ਸਿੰਘ ਸ਼ਹੀਦ ਕੀਤਾ ਸਾਡਾ ਮਾਰਿਆ ਸਿੰਘ, ਇਸ ਵਾਰੀ ਬਰਦਾਸ਼ਤ ਨਹੀਂ ਕਰਨਾ ਇਹ ਮੰਡੀਰ ਨੂੰ। ਆ ਥੋੜਾ ਜਿਹਾ ਅਨੰਦਪੁਰ ਸਾਹਿਬ ਇਹਨੂੰ ਥੋੜੇ ਕਿਲੋਮੀਟਰ ਹੀ ਰਹਿ ਗਿਆ ਵਾ, ਕੁਝ ਕਿਲੋਮੀਟਰ ਹੀ ਜਾ ਕੇ ਮੰਡੀਰ ਨੂੰ ਚੰਗੀ ਤਰ੍ਹਾਂ ਸਰਾਉ ਕਰਾਂਗੇ। ਹੁਣ ਇਹਨਾਂ ਇਹਨਾਂ ਨੂੰ ਬਣਦੀ ਸਜ਼ਾ, ਅਸੀਂ ਕੋਈ ਜ਼ਿਆਦਾ ਨਹੀਂ ਕਹਿਣਾ ਕਿਉਂਕਿ ਇਹ ਮਾਫੀਆਂ ਮੰਗ ਰਹੇ ਨੇ ਹੁਣ, ਪਰ ਅਸੀਂ ਬਣਦੀ ਸਜ਼ਾ ਫਿਰ ਵੀ ਮਾਰੋ ਮਾਰੋ ਬੈਠ ਕੇ, ਉਹਨਾਂ ਨੂੰ ਨਹੀਂ ਗਿਆ ਮੈਂ, ਤੁਹਾਨੂੰ ਗਿਆ ਆ ਸਕਦਾ ਉਹਨਾਂ। ਮਾਰੋ ਮਾਰੋ ਬੈਠ ਕੇ ਸਾਰੇ। ਇੱਥੇ ਆ ਤੂੰ ਅੱਗੇ ਓਏ, ਅੱਗੇ ਆ, ਇੱਥੇ ਇੱਥੇ ਆ। ਲੱਤਾਂ 'ਚ ਪਾਣੀ ਪਿਆ ਤੁਹਾਡੇ? ਰੇਸਾਂ ਦੇ ਲੰਗਾ ਮੋਟਰਸਾਈਕਲ ਤੇ ਰੇਸਾਂ ਕਿੱਦਾਂ ਦਿੰਦੇ ਉਹ? ਹੱਥ ਤੁਹਾਡੇ ਤੋੜ ਦੇਣੇ ਹੱਥ ਤੁਹਾਡੇ ਹੁਣ। ਪਿੱਛੋਂ ਵੀਡੀਓ ਬਣਾਓ ਥੋੜੀ, ਇੱਧਰ ਆਓ, ਇੱਧਰ ਆਓ। ਰਮਨੀ ਸਿੰਘ ਸਾਹਿਬ ਮੋਟਰਸਾਈਕਲ ਰੇਸਾਂ ਦੇਣ ਲੱਗਾ ਸਿੰਘ ਸ਼ਹੀਦ ਕੀਤਾ ਸਾਡਾ ਮਾਰਿਆ ਸਿੰਘ, ਇਸ ਵਾਰੀ ਬਰਦਾਸ਼ਤ ਨਹੀਂ ਕਰਨਾ ਇਹ ਮੰਡੀਰ ਨੂੰ। ਆ ਥੋੜਾ ਜਿਹਾ ਅਨੰਦਪੁਰ ਸਾਹਿਬ ਇਹਨੂੰ ਥੋੜੇ ਕਿਲੋਮੀਟਰ ਹੀ ਰਹਿ ਗਿਆ ਵਾ, ਕੁਝ ਕਿਲੋਮੀਟਰ ਹੀ। ਮਾਰੋ ਮਾਰੋ ਬੈਠ ਕੇ, ਉਹਨਾਂ ਨੂੰ ਨਹੀਂ ਗਿਆ ਮੈਂ, ਤੁਹਾਨੂੰ ਗਿਆ ਆ ਸਕਦਾ ਉਹਨਾਂ। ਮਾਰੋ ਮਾਰੋ ਬੈਠ ਕੇ ਸਾਰੇ। ਇੱਥੇ ਆ ਤੂੰ ਅੱਗੇ ਓਏ, ਅੱਗੇ ਆ, ਇੱਥੇ ਇੱਥੇ ਆ। ਲੱਤਾਂ 'ਚ ਪਾਣੀ ਪਿਆ ਤੁਹਾਡੇ? ਰੇਸਾਂ ਦੇ ਲੰਗਾ ਮੋਟਰਸਾਈਕਲ ਤੇ ਰੇਸਾਂ ਕਿੱਦਾਂ ਦਿੰਦੇ ਉਹ? ਹੱਥ ਤੁਹਾਡੇ ਤੋੜ ਦੇਣੇ ਹੱਥ ਤੁਹਾਡੇ ਹੁਣ। ਇੱਧਰ ਰਮਨੀ ਸਿੰਘ ਸਾਹਿਬ ਮੋਟਰਸਾਈਕਲ ਰੇਸਾਂ ਦੇਣ ਲੱਗਾ।